ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮਹਾਨ ਕਿਰਪਾ ਸਦਕਾ ਸਤਿਗੁਰਾਂ ਦੇ ਮਹਾਨ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਰੀਠਾ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਆਏ ਹਾਂ, ਜਿੱਥੋਂ ਦਾ ਇਤਿਹਾਸ ਹੈ ਕਿ ਜਦੋਂ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਨਾਲ ਇਸ ਜਗ੍ਹਾ ਤੇ ਆਏ ਸੀ ਤੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ, ਸਿੱਧਾਂ ਨੇ ਕੁਝ ਖਾਣ ਨੂੰ ਨਾ ਦਿੱਤਾ ਤੇ ਸਤਿਗੁਰਾਂ ਨੇ ਰੀਠੇ ਦੇ ਦਰਖਤ ਵੱਲ ਇਸ਼ਾਰਾ ਕਰਕੇ ਆਖਿਆ ਕਿ ਇਸ ਦਰਖਤ ਦੇ ਫਲਾਂ ਨੂੰ ਛਕਣਾ ਕਰੋ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੇ ਨਹੀਂ ਪਤਾ ਤੇ ਕਿਤੇ ਰੀਠਾ ਹੋਏਗਾ ਤੇ ਉਹਨੂੰ ਖਾ ਕੇ ਵੇਖ ਲਿਓ। ਰੀਠਾ ਆਪਣੇ ਸੁਭਾਅ ਦੇ ਅਨੁਸਾਰ ਬਹੁਤ ਜ਼ਿਆਦਾ ਕੌੜਾ ਹੁੰਦਾ, ਜਿਹੜਾ ਕਿ ਖਾਧਾ ਹੀ ਨਹੀਂ ਜਾ ਸਕਦਾ। ਇਹਨੂੰ ਸਾਬਣ ਦਾ ਦਰਖਤ ਵੀ ਕਹਿੰਦੇ ਨੇ, ਰੀਠਾ ਹੈ। ਤੇ ਉਹ ਜਿਹੜੇ ਜਦੋਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਦਾ ਬਚਨ ਸੁਣਿਆ, ਪਤਾ ਉਹਨਾਂ ਨੂੰ ਵੀ ਹੈ ਕਿ ਰੀਠੇ ਕੌੜੇ ਨੇ, ਪਰ ਗੁਰੂ ਸਾਹਿਬ ਜੀ ਦੀ ਦ੍ਰਿਸ਼ਟੀ ਹੀ ਐਸੀ ਹੈ, ਅਮੇ ਦ੍ਰਿਸ਼ਟ ਸ਼ੁਭ ਕਰੈ ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਬਸ ਕਰੈ ਸਭੈ ਬਲ। ਜਿਵੇਂ ਮਹਾਰਾਜ ਬਾਣੀ ਚ ਬਚਨ ਕਰਦੇ ਨੇ, ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਮਹਾਰਾਜ ਨੇ ਉਹਨਾਂ ਸਾਰਿਆਂ ਨੂੰ ਤਾਰ ਦਿੱਤਾ ਜਿਨ੍ਹਾਂ ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਦ੍ਰਿਸ਼ਟੀ ਪਈ। ਇਹ ਰੀਠੇ, ਇਹ ਵੀ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਦ੍ਰਿਸ਼ਟੀ ਦੁਆਰਾ ਦ੍ਰਿਸ਼ਟੀ ਦੇ ਦੁਆਰਾ ਐਸੇ ਤਾਰੇ ਹੋਏ ਨੇ ਕਿ ਆਪਣਾ ਕੌੜਾ ਸੁਭਾਅ ਛੱਡ ਗਏ ਤੇ ਅੰਮ੍ਰਿਤ ਵਰਗੇ ਮਿੱਠੇ ਹੋ ਗਏ। ਆਓ ਕਿਤੇ ਕਹਿਣ ਦੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਇਦਾਂ ਨਹੀਂ ਹੁੰਦਾ, ਇਦਾਂ ਹੁੰਦਾ ਆ। ਇੱਥੇ ਆਪਣੇ ਨਾਲ ਹੀ ਇੱਥੇ ਰੀਠੇ ਨੇ, ਆਪਾਂ ਇਹ ਤੁਹਾਨੂੰ ਨਾਲੇ ਨੇੜੇ ਹੋ ਕੇ ਦਿਖਾਉਂਦੇ ਆ। ਆਹ ਰੀਠੇ ਨੇ, ਇੱਥੇ ਆ ਰੀਠੇ ਲੱਗੇ ਹੋਏ ਨੇ ਤੇ ਇਹ ਬੜਾ ਸੋਹਣੇ ਦਰਖਤ ਦੇ ਉੱਪਰ ਕਾਫੀ ਸਾਰੇ ਇੱਥੇ ਰੀਠੇ ਲੱਗੇ ਹੋਏ ਨੇ। ਤੇ ਕੁਝ ਗੱਲਾਂ ਕਹਿਣ ਦੀਆਂ ਹੁੰਦੀਆਂ ਨੇ। ਆ ਮੈਂ ਇੱਕ ਰੀਠਾ ਨੇੜੇ ਕਰੇ ਆ, ਇੱਕ ਆਪਾਂ ਰੀਠਾ ਇੱਥੋਂ ਜਿਹੜਾ ਤੋੜਨ ਲੱਗਿਆ ਤੇ ਇਸ ਨੂੰ ਆਪਾਂ ਤੋੜ ਕੇ ਛਕਦੇ ਆਂ ਤੇ ਨਾਲੇ ਤੁਹਾਨੂੰ ਵੀ ਪਤਾ ਲੱਗੇਗਾ। ਵੈਸੇ ਛਕਿਆ ਨਹੀਂ ਜਾ ਸਕਦਾ, ਕਾਫੀ ਕੌੜਾ ਹੁੰਦਾ ਆ ਇਹ, ਤੇ ਐਦਾਂ ਦਾ ਕਿਸੇ ਦਾ ਸੁਭਾਅ ਨਹੀਂ ਹੁੰਦਾ ਵੀ ਉਹ ਹਮੇਸ਼ਾ ਕੌੜੀਆਂ ਚੀਜ਼ਾਂ ਖਾਵੇ। ਸਾਡਾ ਸੁਭਾਅ ਹੈ ਜੇ ਸਲੂਣੀ ਚੀਜ਼ ਖਾਣੀ ਹੈ ਤਾਂ ਉਹ ਵੀ ਮਿਠਾ, ਉਹਦੇ ਸਵਾਦ ਅਨੁਸਾਰ ਮਿੱਠੀ ਚੀਜ਼ ਖਾਣੀ ਹੈ ਤਾਂ ਅਸੀਂ ਮਿੱਠਾ ਵੀ ਬਹੁਤਾ ਨਹੀਂ ਖਾ ਸਕਦੇ। ਇਹ ਇੱਥੋਂ ਦਾ ਇੱਕ ਰੀਠਾ ਹੈ ਤੇ ਆਪਾਂ ਇਸ ਨੂੰ, ਜਿਹਦਾ ਕਿ ਬਹੁਤ ਪਿਆਰਾ ਸਵਾਦ ਹੈ ਇਸ ਵੇਲੇ ਤੇ ਮਿੱਠਿਆਂ ਦਾ ਮਿੱਠਾ ਸਵਾਦ ਹੈ ਇਸ ਦਾ। ਵੈਸੇ ਉਦਾਂ ਮੈਨੂੰ ਇਹ ਨਹੀਂ ਪਤਾ ਵੀ ਇਸ ਵੇਲੇ ਸ਼ਾਇਦ ਕੱਚੇ ਹੀ ਨੇ, ਇਸ ਤੋਂ ਹੋਰ ਜ਼ਿਆਦਾ ਪੱਕਣਗੇ ਇਹ, ਹੋਰ ਜ਼ਿਆਦਾ ਜੇ ਮਿਠਾਸ ਇਹਨਾਂ ਦੇ ਵਿੱਚ ਭਰੇਗੀ। ਤੇ ਫਿਲਹਾਲ ਆਪਾਂ ਇਹਨੂੰ ਖਾ ਸਕਦੇ ਹਾਂ ਤੇ ਬਹੁਤ ਪਿਆਰਾ। ਤੁਸੀਂ ਵੀ ਇਸ ਸਥਾਨ ਦੇ ਉੱਤੇ ਆਓ, ਆ ਕਰਕੇ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਇਹਨਾਂ ਚੀਜ਼ਾਂ ਨੂੰ ਅਨੁਭਵ ਕਰੋ। ਕਿਤੇ ਹੋਰ ਵੇਖਿਓ, ਜਿਹੜੇ ਲੋਕ ਅੱਜ ਕਹਿੰਦੇ ਨੇ ਐ ਨਹੀਂ ਹੁੰਦਾ, ਗੁਰੂ ਦੀ ਕਿਰਪਾ ਨਹੀਂ ਵਾਪਰਦੀ, ਆਹ ਨਹੀਂ, ਉਹਨਾਂ ਸਾਹਮਣੇ ਆ ਰੀਠੇ ਬੋਲ ਬੋਲ ਕੇ ਕਹਿ ਰਹੇ ਨੇ, ਆਓ ਮੈਂ ਤੁਹਾਨੂੰ ਦੱਸਾਂ ਗੁਰੂ ਨਾਨਕ ਦੀ ਕਿਰਪਾ ਕਿਵੇਂ ਵਾਪਰਦੀ ਆ। ਰੀਠੇ ਬੋਲ ਕੇ ਇਹਨਾਂ ਦੀ ਆਵਾਜ਼ ਏਦਾਂ ਨਹੀਂ ਸੁਣੀ ਜਾਣੀ।
ਇਹ ਖਾ ਕੇ ਪਤਾ ਲੱਗੇਗਾ ਵੀ ਇਹ ਕਹਿ ਰਹੇ ਨੇ ਰੀਠੇ। ਮੇਰੇ ਮੂੰਹ 'ਚ ਰੀਠਾ ਇਸ ਵੇਲੇ ਬੜਾ ਪਿਆਰਾ ਉਹ ਸਵਾਦ ਛੱਡ ਰਿਹਾ ਆਪਣਾ। ਅਸੀਂ ਘਰ ਵੀ ਇੱਥੋਂ ਲੈ ਕੇ ਜਾਵਾਂਗੇ ਰੀਠੇ ਤੇ ਉਹਨਾਂ ਨੂੰ ਵੀ ਛਕਾਵਾਂਗੇ, ਹੋਰ ਵੀ ਬੜੇ ਗੁਰਮੁਖ ਪਿਆਰੇ ਨੇ। ਤੇ ਇਹ ਰੀਠੇ ਬਹੁਤ ਜ਼ਿਆਦਾ ਆਪਣੇ ਸੁਭਾਅ ਦੇ ਅਨੁਸਾਰ ਕੌੜੇ ਹੁੰਦੇ ਨੇ। ਇੱਥੇ ਹੁਣ ਇਹਨਾਂ ਦਾ ਸਵਾਦ, ਇਹ ਇੱਥੇ ਕਾਫੀ ਰੀਠੇ ਨੇ ਪਿੱਛੇ ਤੱਕ, ਇੱਧਰ ਵੀ ਰੀਠੇ ਲੱਗੇ ਹੋਏ ਨੇ। ਜਾਣੀ ਇਹ ਕਹਿ ਲਓ ਕਿ ਗੁਰੂ ਸਾਹਿਬ ਨੇ ਐਸੀ ਆਪਣੀ ਦਇਆ ਕਰ ਦਿੱਤੀ, ਐਸੀ ਬਖਸ਼ਿਸ਼ ਕਰ ਦਿੱਤੀ, ਆਪਣਾ ਸੁਭਾਅ ਹੀ ਭੁੱਲ ਗਏ, ਗੁਰੂ ਦੀ ਮੌਜ 'ਚ ਹੀ ਮਸਤ ਹੋ ਗਏ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂ, ਗੁਰੂ ਦੇ ਉੱਤੇ ਕਦੇ ਸ਼ੰਕਾ ਨਾ ਕਰਿਓ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਤ ਹਰਿਆ। ਉਹ ਤੇ ਸੁੱਕੀਆਂ ਲੱਕੜਾਂ ਨੂੰ ਵੀ ਹਰਾ ਕਰ ਦਿੰਦਾ। ਆਓ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਬੇਨਤੀ ਕਰੀਏ, ਕਿਰਪਾ ਕਰਿਓ ਦਾਤਾ ਹਜੂਰ ਸਾਡੇ ਤੇ, ਸਾਡੇ ਇਹਨਾਂ ਕੌੜਿਆਂ ਮਨਾਂ ਵਿੱਚ ਜਿਹੜੇ ਰੀਠੇ ਵਰਗੇ ਕੌੜੇ ਨੇ, ਇਹਨਾਂ ਵਿੱਚ ਵੀ ਆਪ ਜੀ ਆਪਣੀ ਮਿਠਾਸ ਭਰ ਦਿਓ। ਭੁੱਲ ਚੁੱਕ ਦੀ ਖਿਮਾ। ਦਾਸ Mandeep Singh mureed ਇਸ ਵੇਲੇ ਯਾਤਰਾ ਤੇ ਹਾਂ, ਗੁਰਦੁਆਰਾ ਰੀਠਾ ਸਾਹਿਬ, ਨਾਨਕ ਮਾਤਾ ਸਾਹਿਬ, ਹੋਰ ਸਥਾਨਾਂ ਦੇ ਆਪ ਨੂੰ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।